ਹੈਲੋ ਜੀ, sat sri akal ji, Kaler Family Vlog ਸਕਦੇ ਹੋ। ਲਓ ਜੀ, ਇਸ ਤਰ੍ਹਾਂ ਦੇ ਏਅਰ ਟਾਈਟ ਕੰਟੇਨਰ ਦੇ ਵਿੱਚ ਤੁਸੀਂ ਇਹਨੂੰ ਕਰੀਮ ਨੂੰ ਲਓ ਜੀ, ਖਾਣਾ ਤਿਆਰ ਆ, ਕੜੀ ਐਂਡ ਚੌਲ ਤੇ ਨਾਲ।
ਹੈਲੋ ਜੀ, sat sri akal ji. Kaler Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅਸੀਂ ਸਾਰੇ ਵੀ ਠੀਕ ਆ। I hope ਤੁਸੀਂ ਸਾਰੇ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਇੱਥੇ ਸਵੇਰ ਦਾ ਹੀ ਟਾਈਮ ਆ। ਸਵੇਰ ਦੇ ਇੱਥੇ ਟਾਈਮ ਹੈਗਾ ਜਿਹੜਾ ਸਾਢੇ ਕੁ ਛੇ ਦਾ ਟਾਈਮ ਆ, ਸਾਢੇ ਕੁ ਛੇ ਪੌਣੇ ਸੱਤ ਦਾ ਇੰਨਾ ਕੀ ਟਾਈਮ ਸੀਗਾ। ਤੇ ਲੱਗੀ ਆ ਮੈਂ ਇੱਥੇ ਅਲਮਾਰੀ ਖਾਲੀ ਕਰਨ, ਕਿ ਬੱਚਿਆਂ ਵਾਲੀ ਜਿਹੜੀ ਅਲਮਾਰੀ ਸੀ ਇੱਧਰ ਹੀ ਸੀਗੀ ਛੋਟੇ ਰੂਮ 'ਚ, ਇਹ ਹੁਣ ਜਾਊਗੀ ਬੱਚਿਆਂ ਵਾਲੇ ਰੂਮ 'ਚ। ਜਿਹੜੀ ਸਾਰੇ ਘਰ ਦੀ ਹੁਣ ਮੈਂ ਸੈਟਿੰਗ ਕਰਨ ਲੱਗੀ ਆ, ਖਾਸ ਕਰ ਅਲਮੀਰਾ ਦੀ। ਦੋਨੋਂ ਅਲਮੀਰਾ ਇੱਧਰ ਸੀਗੀਆਂ ਛੋਟੇ ਰੂਮ ਦੇ ਵਿੱਚ, ਤੇ ਪਰ ਇੱਥੇ ਬਿਲਕੁਲ ਵੀ ਨਹੀਂ ਸੈਟਿੰਗ ਬੈਠੀ ਸੀ ਇਹਨਾਂ ਦੀ, ਕਿਉਂਕਿ ਜਿਹੜੀ ਵੱਡੀ ਅਲਮਾਰੀ ਸੀਗੀ ਉਹ ਆਪਾਂ ਸੈੱਟ ਕਰਤੀ ਸੀ ਕਈ ਦਿਨ ਪਹਿਲਾਂ, ਤੇ ਹੁਣ ਇਹ ਵਾਲੀ ਰਹਿ ਗਈ ਸੀਗੀ, ਕਿਉਂਕਿ ਇੱਥੇ ਕਲੇਰ ਸਾਹਿਬ ਨੇ ਜਾਣਾ ਸੀਗਾ, ਫਿਰ ਇਹਨਾਂ ਦਾ ਟਾਈਮ ਹੋ ਗਿਆ ਸੀਗਾ। ਮੈਂ ਕਿਹਾ ਉਹ ਨਹਾਉਣ ਚਲੇ ਗਏ ਸੀ, ਕਲੇਰ ਸਾਹਿਬ ਉੱਠ ਤਾਂ ਗਏ ਸੀ, ਨਹਾਉਣ ਚਲੇ ਗਏ ਸੀਗੇ, ਉਹਨਾਂ ਨੇ ਜਾਣਾ ਸੀ ਸਕੂਲ। ਮੈਂ ਕਿਹਾ ਵੀ ਉਸ ਤੋਂ ਪਹਿਲਾਂ ਜਿੰਨਾ ਟਾਈਮ ਦੇ ਵਿੱਚ ਉਹ ਨਹਾ ਕੇ ਆਉਣਗੇ, ਮੈਂ ਜਿਹੜੀ ਅਲਮਾਰੀ ਖਾਲੀ ਕਰ ਦੇਵਾਂ, ਫਿਰ ਉਹਨਾਂ ਦਾ ਥੋੜ੍ਹਾ ਜਿਹਾ ਮੈਨੂੰ ਐਂ ਹੋ ਜਾਊਗਾ ਵੀ ਉਹਨਾਂ ਨਾਲ ਮੈਨੂੰ ਸਹਾਰਾ ਜਿਹਾ ਹੋ ਜਾਊਗਾ, ਹੈ ਨਾ, ਥੋੜ੍ਹਾ ਜਿਹਾ ਮਤਲਬ ਸਪੋਰਟ ਵਗੈਰਾ ਲੱਗ ਜੂਗੀ, ਹੈਲਪ ਹੋ ਜੂਗੀ, ਜਾਣੀ ਕਿ ਵੀ ਥੋੜ੍ਹੀ ਚੁਕਾਉਣ ਵਿੱਚ ਹੈਲਪ ਹੋ ਜੂਗੀ। ਵੈਸੇ ਮੈਂ ਇਕੱਲੀ ਵੀ ਕਰ ਲੈਂਦੀ, ਛੋਟੀ ਹੋਈ ਹੈ ਇਹ ਅਲਮਾਰੀ, ਕੋਈ ਜ਼ਿਆਦਾ ਵੱਡੀ ਤਾਂ ਹੈ ਨਹੀਂ ਗੀ, ਪਰ ਫਿਰ ਵੀ ਇਹ ਮੈਂ ਇਕੱਲੀ ਜ਼ੋਰ ਲਾਉਂਗੀ ਹੈ ਨਾ ਕਿੱਥੇ, ਚਲੋ ਮਾੜਾ ਮੋਟਾ ਨਾਲ ਕਰਵਾ ਦੇਣਗੇ, ਵੀ ਚੱਕ ਕੇ ਧਰਵਾ ਧਰਵਾ ਦੇਣਗੇ। ਉਸ ਤੋਂ ਬਾਅਦ ਫਿਰ ਮੈਂ ਆਪਣਾ ਸੈਟਿੰਗ ਸੂਟਿੰਗ ਕਰਦੀ ਰਹੂੰਗੀ। ਅਤੇ ਪਰ ਚਕਵਾ ਗਏ ਸੀਗੇ ਕਲੇਰ ਸਾਹਿਬ, ਮੈਂ ਪਹਿਲਾਂ ਉਹਨਾਂ ਦੇ ਨਹਾ ਕੇ ਆਉਣ ਤੋਂ ਪਹਿਲਾਂ ਪਹਿਲਾਂ ਸਾਰੀ ਅਲਮੀ ਜਿਹੜੀ ਅਲਮਾਰੀ ਸੀਗੀ ਖਾਲੀ ਕਰ ਲਈ, ਅਤੇ ਉਸ ਤੋਂ ਬਾਅਦ ਫਿਰ ਮੈਂ ਅਲਮਾਰੀ ਰੂਮ ਦੇ ਵਿੱਚ ਸੈੱਟ ਤਾਂ ਕਰਤੀ ਸੀਗੀ, ਮਤਲਬ ਕਿ ਕੱਪੜੇ ਵਗੈਰਾ ਨਹੀਂ ਸੈੱਟ ਕੀਤੇ ਸੀਗੇ, ਉਹ ਮੈਂ ਕਿਹਾ ਵੀ ਬਾਅਦ ਦੇ ਵਿੱਚ ਆਰਾਮ ਨਾਲ ਬੈਠ ਕੇ ਸੈੱਟ ਕਰੂੰਗੀ। ਉਸ ਤੋਂ ਪਹਿਲਾਂ ਮੈਂ ਆਪਣੇ ਜੋ ਵੀ ਕੰਮ ਸਫਾਈਆਂ ਵਾਲੇ ਸੀਗੇ ਉਹ ਖਤਮ ਕਰ ਲਏ ਸੀਗੇ। ਲਓ ਜੀ, ਇੱਧਰ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਅਲਮਾਰੀ ਸੀਗੀ ਜਿਹੜੀ ਸਾਰੀ ਆਪਾਂ ਮਤਲਬ ਕਿ ਉੱਧਰ ਸੈੱਟ ਕਰ ਲਈ ਸੀਗੀ, ਅਤੇ ਇੱਥੇ ਦਿਖਾਉਣ ਲੱਗੀ ਸੀ ਤੁਹਾਨੂੰ ਮੈਂ ਵੀ ਮੈਂ ਨਾ ਇੱਥੇ ਫੋਨ ਚਾਰਜ ਲਾ ਰਹੀ ਸੀ ਸ਼ਾਇਦ ਆਪਣਾ, ਕਿਉਂਕਿ ਫੋਨ ਵੀ ਜਲਦੀ ਜਿਹੜਾ ਡਾਊਨ ਹੋ ਜਾਂਦਾ ਹੈਗਾ ਹੈ ਨਾ, ਬੈਟਰੀ ਇਹਦੀ ਡਾਊਨ ਹੋ ਜਾਂਦੀ ਹੈਗੀ। ਉਸ ਤੋਂ ਬਾਅਦ ਇੱਥੇ ਲੱਗ ਗਈ ਸੀਗੀ ਮੈਂ ਅਲਮਾਰੀ ਸੈੱਟ ਕਰਕੇ ਉੱਧਰ, ਇੱਥੇ ਲੱਗ ਗਈ ਸੀਗੀ ਮੈਂ ਕਰਨ ਨਾਸ਼ਤੇ ਦੀ ਤਿਆਰੀ, ਪਰ ਹੋ ਗਈ ਸੀ ਅੱਜ ਲੇਟ, ਕਿਉਂਕਿ ਟਾਈਮ ਮੈਂ ਬਿਲਕੁਲ ਵੀ ਨਹੀਂ ਦੇਖਿਆ। ਟਾਈਮ ਦੇਖਣ ਦਾ ਅੱਜ ਟਾਈਮ ਹੀ ਨਹੀਂ ਸੀਗਾ। ਅੱਜ ਕੰਮ ਕਾਫੀ ਸੀਗੇ ਸਫਾਈਆਂ ਵਾਲੇ, ਅਤੇ ਇੱਥੇ ਅੱਜ ਫਟਾਫਟ ਫਿਰ ਮੈਂ ਕੀ ਕੀਤਾ, ਅੱਜ ਨਾਸ਼ਤਾ ਵੀ ਨਹੀਂ ਕਹਿ ਸਕਦੇ, ਲੰਚ ਵੀ ਨਹੀਂ ਕਹਿ ਸਕਦੇ, ਕਿਉਂਕਿ ਟਾਈਮ ਮੈਂ ਤੁਹਾਨੂੰ ਦੱਸਿਆ ਵੀ ਦੇਖਿਆ ਨਹੀਂ ਸੀਗਾ। ਬੱਚੇ ਘਰ ਨਹੀਂ ਸੀਗੇ, ਕਲੇਰ ਸਾਹਿਬ ਨੇ ਲੱਸੀ ਪੀ ਲਈ, ਪਰ ਮੈਂ ਫਿਰ ਮੈਂ ਕਿਹਾ ਵੀ ਚਲੋ ਆਰਾਮ ਨਾਲ ਹੀ ਬਣਾਉਂਗੀ, ਕਿਉਂਕਿ ਹੁੰਦਾ ਹੀ ਹੈ ਜੇ ਮੈਂ ਇੱਕ ਵਾਰ ਸਫਾਈਆਂ ਕਰਨ ਲੱਗ ਜਾਵਾਂ। ਦੇਖੋ ਜੇ ਤਾਂ ਇਹ ਖਾਣਾ ਮੰਗਦੇ ਨੇ ਵੀ ਸਾਨੂੰ ਭੁੱਖ ਲੱਗੀ ਆ, ਜਲਦੀ ਦੇ ਖਾਣਾ, ਫਿਰ ਮੈਂ ਟਾਈਮ ਨਾਲ ਬਣਾ ਲੈਂਦੀ ਹਾਂ। ਪਰ ਜਦੋਂ ਕੋਈ ਨਹੀਂ ਬੋਲਦਾ, ਫਿਰ ਮੈਨੂੰ ਇਹ ਹੁੰਦਾ ਜਦੋਂ ਕੋਈ ਵੀ ਘਰ ਦੀ ਹੈ ਨਾ ਔਰਤ ਭੈਣ ਜੋ ਵੀ ਕੰਮ ਕਰਦੀ, ਉਹ ਫਿਰ ਇੱਕ ਵਾਰ ਕੰਮ ਕਰਨ ਲੱਗ ਜੇ, ਫਿਰ ਇਹ ਹੋ ਜਾਂਦਾ ਵੀ ਆਪਣੇ ਕੰਮਾਂ 'ਚ ਹੀ ਬਿਜ਼ੀ ਹੋਈ ਰਹਿੰਦੀ ਹੈ ਨਾ। ਕਿਉਂਕਿ ਹੁੰਦਾ ਹੀ ਹੈ ਜੀ ਸਭ ਨੂੰ ਵੀ ਮੈਂ ਆਹ ਕੰਮ ਵੀ ਖਤਮ ਕਰ ਲਾਂ, ਆਹ ਵੀ ਕੰਮ ਖਤਮ ਕਰ ਲਾਂ, ਕਿਉਂਕਿ ਕਰਨੇ ਤਾਂ ਅਸੀਂ ਔਰਤਾਂ ਨੇ ਆਪ ਹੀ ਹੁੰਦੇ ਨੇ, ਭੈਣਾਂ ਨੇ ਸਾਰੀਆਂ ਨੇ। ਉਹੀ ਬਸ ਮੇਰੇ ਨਾਲ ਵੀ ਹੁੰਦਾ ਹੁੰਦਾ। ਇੱਥੇ ਲੱਗ ਗਈ ਸੀਗੀ ਮੈਂ, ਪਿਆਜ਼ ਪਾਤੇ ਸੀਗੇ, ਤੇਲ ਗਰਮ ਹੋਣ ਤੋਂ ਬਾਅਦ ਪਹਿਲਾਂ ਜੀਰਾ ਪਾਇਆ, ਕੜ੍ਹੀ ਬਣਾ ਰਹੀ ਹਾਂ ਮੈਂ, ਫਿਰ ਪਿਆਜ਼ ਪਾਤੇ ਸੀਗੇ। ਉਸ ਤੋਂ ਬਾਅਦ ਇੱਥੇ ਕੱਟ ਰਹੀ ਸੀ ਹਰੀਆਂ ਮਿਰਚਾਂ। ਇਹ ਮੈਨੂੰ ਬਹੁਤ ਡਰ ਲੱਗਦਾ ਹਰੀਆਂ ਮਿਰਚਾਂ, ਮੈਨੂੰ ਐਂ ਹੁੰਦਾ ਨਾ ਮੇਰੇ ਹੱਥ ਮੂੰਹ 'ਤੇ ਲੱਗ ਹੀ ਜਾਂਦੇ ਨੇ, ਫੇਸ 'ਤੇ। ਮੈਨੂੰ ਇਹ ਹੁੰਦਾ ਗਾ ਵੀ ਮੈਂ ਮਤਲਬ ਕਿ ਇਹਨੂੰ ਪਹਿਲਾਂ ਮੇਰੇ ਕੋਲ ਹੈਗਾ ਸੀ ਸਬਜ਼ੀ ਕੱਟਣ ਵਾਲਾ ਕਟਰ ਜਿਹਾ ਸੀਗਾ, ਉਹਦੇ ਨਾਲ ਕੱਟਦੀ ਹੁੰਦੀ ਸੀ, ਉਹ ਟੁੱਟ ਗਿਆ, ਉਦੋਂ ਬਾਅਦ ਲੈ ਕੇ ਨਹੀਂ ਆਈ ਮੈਂ। ਅਤੇ ਫਿਰ ਮੈਂ ਕਿਹਾ ਚੱਲ ਵੀ ਚੋਪਿੰਗ ਬੋਰਡ 'ਤੇ ਹੀ ਕੱਟਦੀ ਹਾਂ, ਜਾਂ ਪਲੇਟ ਵਿੱਚ ਰੱਖ ਕੇ ਵੀ ਕੱਟ ਲੈਂਦੀ ਹਾਂ ਕਈ ਵਾਰ, ਪਰ ਹੱਥਾਂ ਨਾਲ ਵੀ ਕਈ ਵਾਰ ਕੱਟ ਲੈਂਦੀ ਹਾਂ, ਪਰ ਇਹ ਹੁੰਦਾ ਉਹੀ ਫਿਰ ਫੇਸ 'ਤੇ ਲੱਗ ਜਾਂਦੀਆਂ ਨੇ, ਮੇਰੇ ਹੱਥ ਲੱਗ ਜਾਂਦੇ ਆ। ਲਓ ਜੀ, ਆਪਾਂ ਮਿਰਚਾਂ ਜਿਹੜੀਆਂ ਕਟਿੰਗ ਕਰਕੇ ਉਹ ਐਡ ਕਰਤੀਆਂ, ਅਤੇ ਨਾਲ ਹੀ ਆਪਾਂ ਇੱਥੇ ਲਸਣ ਦਾ ਪੇਸਟ ਬਣਾ ਲਿਆ ਸੀਗਾ। ਅੱਜ ਕੜ੍ਹੀ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਆ, ਕਿਉਂਕਿ ਟਾਈਮ ਬਿਲਕੁਲ ਵੀ ਨਹੀਂ ਸੀਗਾ, ਕਿਉਂਕਿ ਹੋਰ ਕਾਫੀ ਇੱਥੇ ਸਫਾਈਆਂ ਨੇ ਦੇਖੋ ਮੇਰੇ ਸਾਰੇ ਹੋ ਗਏ ਸੀਗੇ। ਸਫਾਈਆਂ ਕਰਕੇ ਮੈਂ ਨਹਾਉਣ ਤੋਂ ਪਹਿਲਾਂ ਮੈਂ ਕਿਹਾ ਵੀ ਨਾਸ਼ਤਾ ਜਿਹੜਾ ਜਾਂ ਲੰਚ ਕਹਿ ਲਓ, ਹੁਣ ਲੇਟ ਹੋ ਗਏ ਸੀ, ਲੰਚ ਟਾਈਮ ਹੀ ਹੋਇਆ ਪਿਆ ਸੀਗਾ ਬਾਰਾਂ, ਇਸ ਇੱਥੇ ਗਿਆਰਾਂ ਕੁ ਦਾ ਟਾਈਮ ਸੀਗਾ ਜਦੋਂ ਮੈਂ ਕੜ੍ਹੀ ਬਣਾਉਣ ਲੱਗੀ ਹਾਂ, ਗਿਆਰਾਂ ਦਾ ਟਾਈਮ ਸੀਗਾ। ਮੈਂ ਕਿਹਾ ਵੀ ਸਾਰਾ ਆਪਣਾ ਤਿਆਰੀ ਕਰਕੇ ਖਾਣੇ ਦੀ, ਉਦੋਂ ਬਾਅਦ ਫਿਰ ਮੈਂ ਨਹਾ ਲੂੰਗੀ। ਅੱਜ ਮੈਂ ਦੁੱਧ ਵੀ ਨਹੀਂ ਗਰਮ ਕੀਤਾ, ਹੁਣ ਇਹ ਵੀ ਨਹੀਂ ਪਤਾ ਵੀ ਦੁੱਧ ਮੇਰਾ ਖੱਟਾ ਨਾ ਹੋ ਜਾਵੇ ਕਿਤੇ, ਹੈ ਨਾ। ਚਲੋ ਜੀ, ਇਹਦੇ ਵਿੱਚ ਆਪਾਂ ਹਲਦੀ, ਨਮਕ, ਮਿਰਚ ਤਿੰਨੋਂ ਚੀਜ਼ਾਂ ਐਡ ਕਰਤੀਆਂ। ਥੋੜ੍ਹਾ ਮਸਾਲਾ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਬੇਸਣ ਦਾ ਘੋਲ ਸੀਗਾ ਉਹ ਤਿਆਰ ਕਰਤਾ। ਅੱਜ ਬਿਲਕੁਲ ਹੀ ਸਿੰਪਲ, ਨਾ ਟਮਾਟਰ ਨਾ ਕੋਈ ਹੋਰ, ਉਹ ਬਿਲਕੁਲ ਸਿੰਪਲ ਤਰੀਕੇ ਦੀ ਅੱਜ ਕੜ੍ਹੀ ਬਣ ਰਹੀ ਹੈ, ਬਿਲਕੁਲ ਸਿੰਪਲ ਹੀ। ਵੈਸੇ ਕਹਿੰਦੇ ਨੇ ਸਾਉਣ 'ਚ ਬਣਾਉਣੀ ਨਹੀਂ ਚਾਹੀਦੀ, ਮੈਂ ਬਣਾਉਣੀ ਆ ਸਾਉਣ ਦੇ ਵਿੱਚ ਵੀ। ਕਹਿੰਦੇ ਹੁੰਦੇ ਨੇ ਕੜ੍ਹੀ ਪਤਾ ਨਹੀਂ ਫਟ ਜਾਂਦੀ ਆ, ਹੈ ਨਾ, ਇੱਦਾਂ ਛਣ ਜਾਂਦੀ ਆ, ਪਰ ਨਹੀਂ ਛਣੀ ਕਦੇ ਵੀ, ਮੈਂ ਬਣਾ ਲੈਂਦੀ ਹਾਂ। ਲਓ ਜੀ, ਨਾਲ ਦੇ ਨਾਲ ਚੀਜ਼ਾਂ ਨੂੰ ਆਪਾਂ ਸਾਫ਼ ਕਰ ਰਹੇ ਹਾਂਗੇ, ਮਸਾਲੇਦਾਨੀਆਂ ਦੋਨੋਂ ਸਾਫ਼ ਕਰਦੇ ਸੀ, ਨਾਲ ਹੀ ਇਹ ਛੋਟੇ ਜਿਹੜੇ ਕੰਟੇਨਰ ਸੀਗੇ ਇਹ ਵੀ ਸਾਫ਼ ਕਰ ਦੂੰ, ਕਿਉਂਕਿ ਹੁਣ ਲੱਗੀ ਹੋਈ ਆ ਕਿਚਨ ਦੇ ਵਿੱਚ ਵੀ ਨਾਲ ਦੇ ਨਾਲ ਫਿਰ ਜਿਹੜਾ ਮੈਨੂੰ ਲੱਗੂਗਾ ਵੀ ਇੱਕ ਵਾਰ ਮੈਂ ਪੂਰਾ ਸਮੇਟ ਕੇ ਇੱਥੇ ਕਿਚਨ ਦੇ ਵਿੱਚ ਹਜੇ ਪੋਚਾ ਲਾਉਣਾ ਸੀ ਮੈਂ। ਪਹਿਲਾਂ ਮੈਂ ਆਪਣਾ ਕੜ੍ਹੀ ਦਾ ਕੰਮ ਖਤਮ ਕੀਤਾ, ਕੜ੍ਹੀ ਰੱਖਤੀ ਸੀਗੀ ਬਰਨ ਬਣਨ ਦੇ ਲਈ, ਉਹਨੂੰ ਸਿਮ 'ਤੇ ਕਰਤਾ ਸੀਗਾ ਗੈਸ ਨੂੰ।
ਉਬਾਲ ਦੇਖੋ ਆ ਚੁੱਕਿਆ ਤੇ ਨਾਲ ਹੀ ਆਪਾਂ ਚੌਲ ਵੀ ਰੱਖਤੇ ਸੀਗੇ ਬਣਨ ਲਈ। ਕਲੇਰ ਸਾਹਿਬ ਨੂੰ ਮੈਂ ਪੁੱਛਿਆ ਸੀਗਾ, ਮੈਂ ਕਿਹਾ ਵੀ ਚੌਲ ਬਣਾ ਲਾ, ਉਹ ਕਹਿੰਦੇ ਬਣਾ ਲਾ ਵੀ ਜਿਹੜਾ ਕੁਛ ਬਣਾਉਣਾ ਤੂੰ ਬਣਾ ਲਾ। ਪਰ ਵਿੱਚ ਦੀ ਮੈਨੂੰ ਇਹ ਵੀ ਕਹਿ ਰਹੇ ਸੀ, ਕਹਿੰਦੇ ਵੀ ਤੂੰ ਥੋੜ੍ਹਾ ਜਿਹਾ ਆਰਾਮ ਕਰ ਲੈ, ਬੈਠ ਜਾ। ਮੈਂ ਕਿਹਾ ਨਹੀਂ, ਆਰਾਮ ਨਹੀਂ ਕਰਨਾ। ਲਓ ਜੀ, ਸਾਰੇ ਘਰ ਦੀਆਂ ਸਫਾਈਆਂ ਹੋ ਗਈਆਂ ਸੀ। ਆਪਾਂ ਕੜ੍ਹੀ ਚੌਲ ਜਿਹੜੇ ਰੱਖਦੇ ਸੀਗੇ ਬਣਨ ਲਈ ਤੇ ਸਾਰੇ ਕੱਪੜੇ ਸੀਗੇ ਜਿਹੜੇ ਬੈੱਡਾਂ 'ਤੇ ਰੱਖੇ ਹੋਏ ਨੇ, ਬਾਅਦ ਦੇ ਵਿੱਚ ਸੈਟਿੰਗ ਕਰੂੰਗੀ। ਤੇ ਜਿਹੜੀ ਕੁਰਸੀਆਂ ਸੀਗੀਆਂ, ਟੇਬਲ ਸੀਗਾ, ਇਹ ਵੀ ਚੰਗੀ ਤਰ੍ਹਾਂ ਮੈਂ ਧੋ ਕੇ ਕੱਪੜੇ ਨਾਲ ਸਾਫ਼ ਕਰਕੇ ਅੰਦਰ ਰੱਖਤੇ। ਤੇ ਜਿਹੜਾ ਇਹ ਵਾਲਾ ਰੂਮ ਸੀਗਾ, ਇਹਨੂੰ ਵੀ ਅੱਜ ਚੰਗੀ ਤਰ੍ਹਾਂ ਮੈਂ ਧੋਤਾ। ਬਾਕੀ ਸਮਾਨ ਇੱਥੇ ਉੱਪਰ ਪਿਆ ਗਾ, ਮੈਂ ਕਿਹਾ ਬਾਅਦ ਦੇ ਵਿੱਚ ਵੀ ਉਹ ਕਰਦੀ ਹੈਗੀ, ਸੈਟਿੰਗ ਕਰੂੰਗੀ। ਵੀ ਇੱਕ ਵਾਰ ਮੈਂ ਚੰਗੀ ਤਰ੍ਹਾਂ ਸਾਫ਼ ਕਰਕੇ ਪੋਚਾ ਲਾਤਾ, ਧੋ ਕੇ ਜਾਣੀ ਕਿ ਪੋਚਾ ਲਾਤਾ ਸੀਗਾ। ਚਲੋ ਜਿੱਧਰ ਵੀ ਇਹ ਵੀ ਸਾਫ਼ ਆ ਸਾਰਾ, ਤੇ ਤੁਹਾਨੂੰ ਬੈੱਡਰੂਮ ਵੀ ਦਿਖਾਉਣੀ ਆ। ਇੱਥੇ ਕਲੇਰ ਸਾਹਿਬ ਬੈਠੇ ਨੇ, ਬਿਲਕੁਲ ਸਾਫ਼ ਆ। ਬੈੱਡ ਸ਼ੀਟ ਮੈਂ ਕੱਲ੍ਹ ਦੀ ਨੇ ਨਾ ਦੋ ਚੇਂਜ ਕਰਤੀਆਂ, ਕਿਉਂ ਕੱਲ੍ਹ ਸਾਡੇ ਰਿਸ਼ਤੇਦਾਰ ਆ ਗਏ ਸੀਗੇ, ਭੈਣ ਆ ਗਈ ਸੀਗੀ, ਮਤਲਬ ਸਾਡੇ ਮਾਮਾ ਜੀ ਦੀ ਬੇਟੀ, ਉਹਨਾਂ ਦਾ ਪੋਤਾ ਸੀ, ਬਿਸਕਿਟ ਵਗੈਰਾ ਲੱਗ ਗਏ ਸੀ ਉੱਪਰ। ਸ਼ਾਮ ਨੂੰ ਉਹ ਚੇਂਜ ਕਰੀ ਸੀ, ਅੱਜ ਸੁਬਾਹ ਦੁਬਾਰਾ ਵਾਈਟ ਕਲਰ ਦੀ ਹੈ। ਤੇ ਆਹ ਦੇਖੋ, ਜਿਹੜਾ ਮੈਂ ਕਿਚਨ ਲਈ ਬਣਾਇਆ ਸੀ ਉਹ ਮੈਂ ਹੁਣ ਇੱਥੇ ਕਰ ਲਿਆ ਟੇਬਲ 'ਤੇ ਲਾ ਕੇ, ਉੱਪਰ ਇੱਦਾਂ ਮਨੀ ਪਲਾਂਟ 'ਤੇ ਜਿਹੜਾ ਸਨੇਕ ਪਲਾਂਟ ਰੱਖਤਾ। ਇੱਧਰ ਵੀ ਕੁਛ ਕਿੱਦਾਂ ਰੱਖਤੇ ਪਲਾਂਟ ਇਹਦੇ ਉੱਪਰ ਰੈਕ ਦੇ ਉੱਪਰ। ਤੇ ਉਸ ਤੋਂ ਬਾਅਦ ਬਾਹਰ ਦੀ ਵੀ ਜਿਹੜੀ ਸਾਫ਼ ਸਫਾਈ ਆ ਪੂਰੀ ਹੋ ਚੁੱਕੀ ਆ, ਪੂਰਾ ਘਰ ਜਾਣੀ ਕਿ ਹੋ ਗਿਆ ਕਲੀਨ। ਹੁਣ ਬਸ ਅਲਮਾਰੀ ਰਹਿ ਗਈ ਇਕੱਲੀ ਸੈੱਟ ਕਰਕੇ ਰੱਖਣ ਵਾਲੀ।
ਚਲੋ ਜੀ, ਹੁਣ ਤੁਹਾਨੂੰ ਦਿਖਾਉਣਾ ਕਿਚਨ। ਕਿਚਨ ਦੀ ਵੀ ਜਿਹੜੀ ਸਾਫ਼ ਸਫਾਈ ਹੋ ਗਈ, ਪੋਚਾ ਵਗੈਰਾ ਝਾੜੂ ਸਭ ਓਕੇ ਆ। ਖਾਣਾ ਵੀ ਮੇਰਾ ਤਿਆਰ ਆ, ਪਰ ਮੈਂ ਨਹਾ ਕੇ ਖਾਊਂਗੀ। ਉਸ ਤੋਂ ਪਹਿਲਾਂ ਹੁਣ ਮੈਂ ਨਹਾਉਣ ਜਾਊਂਗੀ, ਬਾਅਦ ਦੇ ਵਿੱਚ ਖਾਣਾ ਖਾਊਂਗੀ। ਦੇਖੋ, ਕਿਚਨ ਵੀ ਮੇਰਾ ਪੂਰਾ ਕਲੀਨ ਆ, ਜੋ ਵੀ ਬਰਤਨ ਵਗੈਰਾ ਸੀਗੇ ਉਹ ਸਭ ਸਾਫ਼ ਨੇਗੇ। ਜੋ ਵੀ ਹੁਣ ਮਤਲਬ ਦਹੀਂ ਆਪਾਂ ਲੱਸੀ ਵਗੈਰਾ ਫੈਟੀ ਸੀ, ਘੋਲ ਬਣਾਇਆ ਸੀ ਬੇਸਣ ਦਾ, ਸਭ ਬਰਤਨ ਸੀਗੇ ਜਿਹੜੇ ਸਾਫ਼ ਕਰਤੇ। ਉਸ ਤੋਂ ਬਾਅਦ ਦੇਖੋ ਨਹਾ ਕੇ ਆ ਚੁੱਕੀ ਆ ਮੈਂ ਤੇ ਇੱਥੇ ਲੱਗੀ ਆ ਖਾਣਾ ਪਾਉਣ। ਕਲੇਰ ਸਾਹਿਬ ਕਹਿੰਦੇ ਵੈਸੇ ਤਾਂ ਉਹਨਾਂ ਨੂੰ ਕੋਈ ਭੁੱਖ ਨਹੀਂ, ਉਹ ਇੱਕ ਵਾਰ ਲੱਸੀ ਪੀ ਗਏ ਸੀ, ਪਰ ਬੋਲਦੇ ਨਹੀਂ ਹੁੰਦੇ ਹੈ ਨਾ। ਉਹਨਾਂ ਦਾ ਇਹੀ ਹੈ ਜੀ, ਉਹਨਾਂ ਦੀ ਆਦਤ ਆ, ਉਹਨਾਂ ਨੂੰ ਖਾਣਾ ਲੇਟ ਹੀ ਆਦਤ ਪੈ ਗਈ ਖਾਣ ਦੀ ਹੈ ਨਾ, ਉਹ ਲੇਟ ਹੀ ਖਾਂਦੇ ਨੇਗੇ। ਵੈਸੇ ਜੇ ਮੈਂ ਸੁਬਾਹ ਆਪਣੇ ਮਤਲਬ ਨਹੀਂ ਕੋਈ ਕੰਮ ਕਰਦੀ, ਪਾ ਕੇ ਦੇ ਦੇਵਾਂ ਤਾਂ ਉਹ ਖਾ ਵੀ ਲੈਂਦੇ ਨੇ, ਇੱਦਾਂ ਨਹੀਂ ਵੀ ਨਹੀਂ ਖਾਂਦੇ ਹੈ ਨਾ। ਲਓ ਜੀ, ਇੱਥੇ ਸੈਲਡ ਦੇ ਵਿੱਚ ਤਾਂ ਆਪਾਂ ਨਿੰਬੂ, ਹਰੀ ਮਿਰਚ, ਪਿਆਜ਼, ਕੜ੍ਹੀ ਚੌਲ ਐਂਡ ਲੱਸੀ। ਠੀਕ ਆ ਜੀ, ਘਰ ਦੀ ਲੱਸੀ ਇਹ। ਚਲੋ ਜੀ, ਕਰਦੇ ਹਾਂ ਬੈਠ ਕੇ ਆਪਾਂ ਹੁਣ ਸਿੱਧਾ ਲੰਚ। ਨਾਸ਼ਤਾ ਨੂਸ਼ਤਾ ਕੁਛ ਨਹੀਂ ਹੋਇਆ, ਚਾਹ ਪੀ ਲਈ ਸੀ ਹਾਂ ਸਵੇਰੇ ਦੋ ਵਾਰ। ਵੈਸੇ ਚਾਹ ਵੀ ਭੁੱਖ ਮਾਰ ਹੀ ਦਿੰਦੀ ਆ ਹੈ ਨਾ, ਚਾਹ ਵੀ ਘੱਟ ਹੀ ਪੀਣੀ ਚਾਹੀਦੀ ਆ, ਪਰ ਕੀ ਕਰੀਏ ਜੀ, ਆਪਾਂ ਨੂੰ ਤਾਂ, ਸਾਨੂੰ ਜਾਣੀ ਕਿ ਪਿੰਡਾਂ ਵਾਲਿਆਂ ਨੂੰ ਤਾਂ ਦੇਖੋ, ਕਈ ਚਲੋ ਸ਼ਹਿਰ ਦੇ ਵੀ ਹੋਣਗੇ ਹੈ ਨਾ, ਪਰ ਆਦਤ ਹੁੰਦੀ ਹੈ ਸਾਨੂੰ ਪਿੰਡਾਂ ਵਾਲਿਆਂ ਨੂੰ ਚਾਹ ਬਿਨਾਂ ਨਹੀਂ ਮਾਣ ਆਉਂਦਾ ਹੈ ਨਾ। ਚਲੋ ਜੀ, ਬੈਠ ਕੇ ਹੁਣ ਆਪਾਂ ਖਾਣਾ ਖਾਂਦੇ, ਫਿਰ ਮਿਲਦੇ ਹਾਂ ਤੁਹਾਨੂੰ।
ਹੈਲੋ ਜੀ, sat sri akal ji, Kaler family vlog ਵਿੱਚ ਤੁਹਾਡਾ ਸਵਾਗਤ ਆ। ਲਓ ਜੀ, ਇੱਥੇ ਕੰਮਕਾਰ ਸਾਰੇ ਖਤਮ ਕਰਨ ਤੋਂ ਬਾਅਦ ਆਪਾਂ ਅੱਜ ਸਿੱਧਾ ਹੀ ਲੰਚ ਹੀ ਹੋਇਆ। ਬਾਰਾਂ ਵਜੇ ਅਸੀਂ ਆਪਣਾ ਖਾਣਾ ਖਾਧਾ ਸਵੇਰ ਦਾ, ਕਿਉਂਕਿ ਬੱਚੇ ਦੋਨੋਂ ਹੀ ਨਹੀਂ ਸੀਗੇ ਘਰ। ਕਲੇਰ ਸਾਹਿਬ ਨੇ ਪੀ ਲਈ ਲੱਸੀ, ਕਲੇਰ ਸਾਹਿਬ ਨੇ ਲੱਸੀ ਪੀ ਲਈ ਸੀਗੀ। ਫਿਰ ਮੈਂ ਆਪਣਾ ਕੰਮਕਾਰ ਕਰਦੀ ਰਹੀ। ਮੈਂ ਕਿਹਾ ਚਲੋ ਕੋਈ ਨਾ, ਵੀ ਮੈਂ ਬਾਅਦ ਦੇ ਵਿੱਚ ਬਣਾ ਲੂੰਗੀ। ਤੇ ਇੱਕ ਭੈਣ ਦਾ ਨਾ ਮੈਨੂੰ ਕੱਲ੍ਹ ਕਮੈਂਟ ਆਇਆ ਸੀ, ਉਹ ਕਹਿੰਦੇ ਸੀ, ਕਹਿੰਦੇ ਦੀਦੀ ਤੁਸੀਂ ਸ਼ਾਇਦ ਬਾਹਲਾ ਕਹਿੰਦੇ ਹੋ ਹਨਾ। ਮਤਲਬ ਕਿ ਹੁੰਦੀਆਂ ਨੇ, ਖਾਸੀਅਤ ਹੀ ਹੁੰਦੀ ਹੈ ਇਹ ਇੱਕ ਅੱਗ ਅਲੱਗ-ਅਲੱਗ ਦੇ ਬੰਦਿਆਂ ਦੇ ਸੁਭਾਅ, ਚਾਹੇ ਉਹ ਬੰਦਿਆਂ ਦੇ ਵਿੱਚ ਵੀ ਕਾਫੀ ਚ ਮੈਂ ਦੇਖਿਆ ਹੈਗਾ, ਔਰਤਾਂ ਦੇ ਵਿੱਚ ਵੀ ਦੇਖਿਆ ਹੈ ਨਾ, ਹੁੰਦਾ ਹੀ ਹੈ। ਜਿਵੇਂ ਕਿ ਹੁਣ ਮੈਂ ਚਲੋ ਸ਼ਾਇਦ ਕਹਿ ਦਿੰਦੀ ਹਾਂ, ਕਈ ਭੈਣਾਂ ਕੁਛ ਕਹਿੰਦੇ ਨੇ, ਕੋਈ ਕਿਵੇਂ ਹੈ ਨਾ, ਅਲੱਗ-ਅਲੱਗ ਹੁੰਦਾ ਗਾ। ਜਿਵੇਂ ਮੇਰੇ ਚਾਚਾ ਜੀ ਦੀ ਬੇਟੀ ਆ, ਆਪਾਂ ਕਹਿੰਦੇ ਹੁੰਦੇ ਹਾਂ ਮੈਂ ਆਹ ਗੱਲ ਕਹੀ ਸੀ ਜਾਂ ਕਹਿੰਦੀ ਸੀ। ਮੇਰੇ ਚਾਚਾ ਜੀ ਦੀ ਬੇਟੀ ਆ ਜਿਹੜੀ, ਉਹ ਕਹਿੰਦੀ ਹੁੰਦੀ ਮੈਂ ਆਂਦੀ ਸੀ, ਮੈਂ ਆਂਦੀ, ਮੈਂ ਆਂਦੀ, ਐਂ ਜੇ ਕਹਿੰਦੀ ਹੁੰਦੀ ਹੈ ਨਾ। ਇਹ ਹੁੰਦਾ ਸਾਰਿਆਂ ਦੇ ਵਿੱਚ ਹੀ ਇਹ ਹੁੰਦੀ ਆ ਆਦਤ ਹੈ ਨਾ, ਆਦਤ ਹੀ ਹੈ ਜੀ ਇਹ ਬਣ ਜਾਂਦੀ ਹੈ ਜਿਹੜੀ, ਉਹ ਨਹੀਂ ਛੁੱਟਦੀ ਹੈਗੀ। ਚਲੋ ਜੀ, ਜਿਹੜੀ ਆਪਾਂ ਅਲਮਾਰੀ ਉੱਧਰ ਸੈੱਟ ਕੀਤੀ, ਉਹਦੇ ਕੱਪੜੇ ਇੱਥੇ ਲਿਆ ਕੇ ਤੈਅ ਕਰਕੇ ਫਿਰ ਬਾਅਦ ਦੇ ਵਿੱਚ ਅਲਮਾਰੀ 'ਚ ਸੈੱਟ ਕਰੂੰਗੀ, ਕਿਉਂਕਿ ਉਹ ਰੂਮ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਹੈਗੀ। ਇੱਥੇ ਲਿਆਉਣੇ ਹੈਗੇ, ਇੱਥੇ ਲਿਆ ਕੇ ਤੈਅ ਕਰਦੇ ਹਾਂ ਫਿਰ। ਇੱਕ ਤਾਂ ਨਾ ਸਾਨੂੰ ਆਹ ਨਿੱਕੇ ਜਿਹੜੇ ਪੱਪੀ ਨੇ, ਨਿੱਕੇ ਨਿੱਕੇ ਜਿਹੇ, ਬਹੁਤ ਤੰਗ ਕਰਦੇ ਨੇ, ਬਹੁਤ ਜ਼ਿਆਦਾ ਤੰਗ ਕਰਦੇ ਨੇ, ਮੈਂ ਇਹਨਾਂ ਤੋਂ ਪਰੇਸ਼ਾਨ ਹੋਈ ਪਈ ਹਾਂ। ਚਲੋ ਜੀ, ਪਹਿਲਾਂ ਕੱਪੜੇ ਚੱਕ ਕੇ ਲੈ ਕੇ ਆਉਣਾ, ਫਿਰ ਬਲੌਗ ਕਾਫੀ ਲੰਬਾ ਹੋ ਜਾਂਦਾ ਗਾ। ਇਹ ਵਾਲਾ ਬੈੱਡ ਇਹ ਆਹ ਵਾਲੇ ਰੂਮ 'ਚ ਸ਼ਿਫਟ ਹੋਊਗਾ। ਇੱਧਰ ਹੀ ਮੇਰਾ ਮੈਂ ਹੁਣ ਪੂਜਾ ਆਪਣਾ ਪਾਠ ਦਾ ਜਿਹੜਾ ਕੰਮ ਇੱਧਰ ਹੀ ਕਰਨਾ ਗਾ, ਇੱਥੇ ਹੀ ਆਪਣਾ ਮੰਦਰ ਜਿਹੜਾ ਲਾਉਣਾ ਲਿਆ ਕੇ।
ਲਓ ਜੀ, ਜੋ ਵੀ ਬੱਚਿਆਂ ਦੇ ਕੱਪੜੇ ਸੀਗੇ, ਖਾਸ ਕਰਕੇ ਇਹ ਅਲਮਾਰੀ ਦੇ ਵਿੱਚ ਨਾ ਪਿੰਦਰ ਦੀ ਜ਼ਿਆਦਾਤਰ ਕੱਪੜੇ ਨੇ। ਸਣੀ ਦੇ ਇੱਧਰ ਸਾਡੇ ਕੋਲ ਹੀ ਨੇ ਜੀ, ਸਾਡੀ ਅਲਮੀਰਾ ਦੇ ਵਿੱਚ ਹੀ ਨੇ ਉਹਦੇ ਕੱਪੜੇ, ਤਾਂ ਇੱਕ ਦੋ ਸ਼ਾਇਦ ਹੋਣ, ਬਾਕੀ ਸਾਰੇ ਇਹਦੇ ਵਿੱਚ ਪਿੰਦਰ ਦੇ ਹੀ ਨੇ। ਇੱਥੇ ਸਾਰੇ ਕੱਪੜੇ ਚੱਕ ਲਏ ਸੀਗੇ ਮੈਂ। ਇੱਥੇ ਹੁਣ ਸ਼ਰਟਾਂ ਨੇ, ਜੋ ਟੀ ਸ਼ਰਟਾਂ ਨੇ, ਸਾਰੀਆਂ ਅਲੱਗ-ਅਲੱਗ ਰੱਖ ਦੂੰਗੀ, ਜੋ ਅੰਡਰ ਗਾਰਮੈਂਟਸ ਨੇ ਉਹ ਅਲੱਗ ਰੱਖ ਦੂੰਗੀ, ਜਾਣੀ ਕਿ ਸੌਕਸ ਵਗੈਰਾ ਹੋ ਗਈਆਂ, ਜਿਵੇਂ ਬਨੈਣ ਵਗੈਰਾ ਹੋ ਗਈ ਹੈ ਨਾ, ਉਹ ਅਲੱਗ ਰੱਖ ਦੂੰਗੀ। ਅਤੇ ਉਸ ਤੋਂ ਬਾਅਦ ਦੇਖਦੇ ਹਾਂ, ਹੁਣ ਸੈਟਿੰਗ ਕਰਦੇ ਹਾਂ। ਬਸ ਅਲਮਾਰੀ ਇਕੱਲੀ ਸੈੱਟ ਕਰਨੀ ਰਹਿ ਗਈ, ਜਾਣੀ ਕਿ ਕੱਪੜੇ ਕੁੱਪੜੇ ਰੱਖਣੇ ਰਹਿ ਗਏ। ਝਾੜਦੀ ਸੀ, ਸਮਾਰ ਕੇ ਚੰਗੀ ਤਰ੍ਹਾਂ, ਜਾਣੀ ਕਿ ਸਾਫ਼ ਕਰਤੀ ਸੀ ਅਲਮਾਰੀ ਮੈਂ, ਅਤੇ ਉਸ ਤੋਂ ਬਾਅਦ ਉਹਦੇ ਵਿੱਚ ਜੋ ਵੀ ਕੱਪੜੇ ਵਗੈਰਾ ਵਿਛਾਉਣੇ ਸੀਗੇ ਉਹ ਵਿਛਾਤੇ ਸੀਗੇ। ਉਹ ਕੰਮ ਮੈਂ ਪਹਿਲਾਂ ਹੀ ਕਰਕੇ ਆਈ ਸੀ, ਪਰ ਇਹ ਸੀ ਮੈਨੂੰ ਵੀ ਇੱਥੇ ਆਰਾਮ ਨਾਲ ਬੈਠ ਕੇ ਵਧੀਆ ਵਧੀਆ ਤੈਹਾਂ ਲਾ ਕੇ ਕੱਪੜੇ ਜਿਹੜੇ ਰੱਖ ਦੂੰਗੀ ਹੈ ਨਾ। ਹੁੰਦਾ ਹੀ ਆ ਵੀ ਇੱਕ ਵਾਰ ਮੈਂ ਚੰਗੀ ਤਰ੍ਹਾਂ ਸੈੱਟ ਕਰ ਦੂੰ। ਦੇਖੋ, ਇੱਦਾਂ ਸਾਰੇ ਕੱਪੜੇ ਸੀਗੇ ਜਿਹੜੇ ਮੈਂ ਚੰਗੀ ਤਰ੍ਹਾਂ ਸੈੱਟ ਕਰ ਲਏ, ਜੋ ਸ਼ਰਟਾਂ ਸੀ, ਟੀ ਸ਼ਰਟਾਂ ਸੀਗੀਆਂ, ਬਨੈਣਾਂ ਸੀਗੀਆਂ, ਸਭ ਅਲੱਗ-ਅਲੱਗ ਕਰ ਲਏ। ਉਸ ਤੋਂ ਬਾਅਦ ਆ ਗਈ ਸੀਗੀ ਮੈਂ ਜਿਹੜੇ ਰੂਮ ਦੇ ਵਿੱਚ ਆਪਾਂ ਅਲਮਾਰੀ ਲਵਾ ਲਾਈ ਹੈਗੀ, ਜਾਣੀ ਕਿ ਪਹਿਲਾਂ ਬੱਚਿਆਂ ਦਾ ਰੂਮ ਸੀਗਾ, ਹੁਣ ਇਹਦੇ ਵਿੱਚ ਕੋਈ ਨਹੀਂ ਬੱਚੇ ਪੈਂਦੇ, ਅਸੀਂ ਸਾਰੀ ਫੈਮਿਲੀ ਇਕੱਠੇ ਹੀ ਪੈਂਦੇ ਹਾਂ। ਚਾਰ ਜਣੇ ਆ ਜੀ ਫੈਮਿਲੀ ਦੇ ਵਿੱਚ, ਕਿਹੜਾ ਜ਼ਿਆਦਾ ਗੇ, ਪਰ ਅਸੀਂ ਸਾਰੇ ਜਣੇ ਅਸੀਂ ਇਕੱਠੇ ਹੀ ਬੈਠਦੇ ਹਾਂ, ਦਿਨ ਦੇ ਵਿੱਚ ਵੀ ਰਾਤ ਨੂੰ ਵੀ ਇਕੱਠੇ ਬੈਠਦੇ ਹਾਂ। ਐਕਚੁਅਲੀ ਪਤਾ ਕੀ ਆ,
ਇਹ ਵਾਲਾ ਏਸੀ ਜਿਹੜਾ ਸੀਗਾ ਇਹ ਰੂਮ ਦਾ, ਉਹ ਖਰਾਬ ਹੋ ਚੁੱਕਿਆ ਸੀਗਾ, ਪਰ ਅਸੀਂ ਨਹੀਂ ਠੀਕ ਕਰਵਾਇਆ। ਕਰਵਾ ਵੀ ਸਕਦੇ ਸੀ ਠੀਕ, ਕੋਈ ਪ੍ਰੋਬਲਮ ਨਹੀਂ ਸੀਗੀ ਠੀਕ ਕਰਵਾਉਣ ਦੇ ਵਿੱਚ ਤਾਂ, ਹੈ ਨਾ, ਕਰਵਾ ਸਕਦੇ ਸੀ। ਪਰ ਸਾਨੂੰ ਇਹ ਲੱਗਿਆ ਵੀ ਜਦੋਂ ਇੱਕ ਏਸੀ ਨਾਲ ਸਰਦਾ ਤਾਂ ਆਪਾਂ ਹੈ ਨਾ ਡਬਲ ਖਰਚਾ ਕਿਉਂ ਕਰਨਾ, ਹੈ ਨਾ। ਅਤੇ ਬਾਕੀ ਪਤਾ ਕੀ, ਸਾਡੇ ਕਮਰੇ ਬਹੁਤ ਜ਼ਿਆਦਾ ਖੁੱਲ੍ਹੇ ਨੇਗੇ, ਕੋਈ ਇਹਦਾ ਹੈ ਨਹੀਂ ਵੀ ਕਮਰੇ ਛੋਟੇ ਨੇ। ਇਹ ਜਿਹੜੇ ਸਾਈਡ 'ਤੇ ਕਮਰੇ ਨੇ ਇਹੀ ਛੋਟੇ ਨੇ, ਜਿੱਥੇ ਮੈਂ ਹੁਣ ਬੈਠੀ ਹਾਂ ਇਹ ਵਾਲੇ ਰੂਮ ਛੋਟੇ ਨੇ, ਦੋਨੋਂ ਹੀ ਸਾਈਡਾਂ 'ਤੇ ਨੇ, ਬਰਾਂਡਾ ਆ ਗਿਆ ਆਪਣੇ ਵਿਚਕਾਰ। ਅਤੇ ਜਿਹੜੇ ਪਿੱਛੇ ਵਾਲੇ ਰੂਮ ਨੇ ਹੈ ਨਾ, ਬੈੱਡਰੂਮ ਆਪਣਾ ਮੇਨ, ਉਹਦੇ ਕਮਰੇ ਨੇ ਜਿਹੜੇ ਦੋਨੋਂ ਨੇ ਨਾਲ ਨਾਲ, ਪਰ ਉਹ ਬਹੁਤ ਜ਼ਿਆਦਾ ਖੁੱਲ੍ਹੇ ਕਮਰੇ ਨੇਗੇ। ਲਓ ਜੀ, ਇਸ ਤਰ੍ਹਾਂ ਆਪਾਂ ਅਲਮਾਰੀ ਸੀ ਜਿਹੜੀ ਸੈੱਟ ਕਰਤੀ ਅਤੇ ਫਿਰ ਉਸ ਤੋਂ ਬਾਅਦ ਲੱਗ ਗਈ ਸੀਗੀ ਬੈੱਡ ਸ਼ੀਟ। ਬੈੱਡ ਸ਼ੀਟ ਮੈਂ ਉਹੀ ਵਿਛਾਤੀ ਸੀਗੀ, ਗੰਦੀ ਨਹੀਂ ਸੀਗੀ, ਕਿਉਂਕਿ ਇੱਧਰ ਕੋਈ ਬੈਠਦਾ ਨਹੀਂ, ਥੋੜ੍ਹਾ ਟਾਈਮ ਲਈ ਕੋਈ ਬੈਠਦਾ, ਪੰਜ ਸੱਤ ਮਿੰਟ ਲਈ, ਕੋਈ ਨਹੀਂ ਬੈਠਦਾ ਇੱਧਰ। ਬਾਕੀ ਫਿਰ ਉੱਧਰ ਹੀ ਹੁੰਦੇ ਆ ਸਾਰੇ, ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਵੀ ਅਸੀਂ ਹੁਣ ਇਕੱਠੇ ਹੀ ਖਾਣਾ ਪੀਣਾ, ਖਾਣਾ ਬੈਠਣਾ ਨਾ ਇਕੱਠੇ ਹੀ ਹੈਗੇ। ਅਤੇ ਉਸ ਤੋਂ ਬਾਅਦ ਫਿਰ ਇਹੀ ਬੈੱਡ ਸ਼ੀਟ ਵਿਛਾਤੀ ਸੀਗੀ। ਅਤੇ ਲਓ ਜੀ, ਅਲਮਾਰੀ ਦਿਖਾ ਰਹੀ ਹਾਂ ਤੁਹਾਨੂੰ ਸੈੱਟ ਕਰਕੇ। ਇੱਦਾਂ ਪੈਂਟਾਂ ਇੱਕ ਸਾਈਡ ਰੱਖਤੀਆਂ, ਟੀ ਸ਼ਰਟਾਂ ਇੱਕ ਵਾਲੇ ਜਿਹੜਾ ਆਪਾਂ ਸਟੋਰੇਜ ਬਣਾਈ ਸੀ ਉਸ ਦਿਨ ਮੈਂ, ਇੱਕ ਦੇ ਵਿੱਚ ਟੀ ਸ਼ਰਟਾਂ ਨੇ, ਇੱਕ ਵਿੱਚ ਸ਼ਰਟਾਂ ਨੇ। ਜਿਹੜੀਆਂ ਸੀਗੀਆਂ ਲੋਅਰਾਂ ਉਹ ਨੀਚੇ ਰੱਖਤੀਆਂ, ਉਸ ਤੋਂ ਨੀਚੇ ਆ ਗਏ ਸੀਗੇ ਅੰਡਰ ਗਾਰਮੈਂਟਸ ਸਾਰੇ, ਇੱਦਾਂ ਕੱਪੜੇ ਸੀਗੇ ਜਿਹੜੀ ਅਲਮਾਰੀ ਦੇ ਵਿੱਚ ਸੈੱਟ ਕਰਤੇ। ਅਤੇ ਚਲੋ ਜੀ, ਇੱਥੇ ਹੁਣ ਆ ਬਸ ਬੈੱਡ ਸ਼ੀਟ ਵੀ ਵਿਛਾਤੀ। ਅਤੇ ਅੱਜ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਹੀ ਹਾਂ ਜਿਹੜੀ ਮੈਂ night cream ਚੌਲਾਂ ਵਾਲੀ ਬਣਾਉਣੀ ਹੁੰਦੀ ਆ ਨਾ, ਅੱਜ ਮੈਂ ਬਣਾਉਣ ਜਾ ਰਹੀ ਸੀਗੀ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਹੀ ਦੇਵਾਂ, ਹੈ ਨਾ। ਚਲੋ ਕੀ ਪਤਾ ਵੀ ਕਿਸੇ ਭੈਣ ਨੂੰ ਜ਼ਰੂਰਤ ਹੋਵੇ, ਪਰ ਬਹੁਤ ਵਧੀਆ ਹੈਗੀ। ਸਾਡੇ ਇੱਥੇ ਪਿੰਡ ਗੰਡੂਆਂ ਦੇ ਵਿੱਚ ਕਿਸੇ ਨੇ ਬਣਾਈ ਹੈ ਤਾਂ ਮੈਨੂੰ ਫੋਨ ਵੀ ਕੀਤਾ ਸੀ, ਉਹ ਕਹਿੰਦੇ ਬਹੁਤ ਵਧੀਆ ਹੈਗੀ, ਵੀ ਸਕਿਨ ਵੀ ਟਾਈਟ ਕਰਦੀ ਆ, ਜੋ ਵੀ ਮੇਰੇ ਦਾਗ ਧੱਬੇ ਸੀਗੇ ਉਹ ਸਾਰੇ ਖਤਮ ਕਰਤੇ ਕਹਿੰਦੇ। ਮੈਂ ਹੁਣ ਇਹ ਤੀਸਰੀ ਵਾਰ ਬਣਾ ਰਹੀ ਹੈਗੀ। ਇੱਥੇ ਅੱਜ ਮੈਂ ਤੁਹਾਨੂੰ ਬਿਲਕੁਲ ਨਵੇਂ ਤਰੀਕੇ ਨਾਲ ਦੱਸ ਰਹੀ ਹਾਂ, ਕਿਉਂਕਿ ਸਾਰੀਆਂ ਭੈਣਾਂ ਕੋਲ ਮਿਕਸੀ ਜਾਂ ਗ੍ਰੈਂਡਰ ਨਹੀਂ ਹੁੰਦੇ, ਹੈ ਨਾ, ਤਾਂ ਉਹ ਵੀ ਵਿਚਾਰੀਆਂ ਮਤਲਬ ਉਹ ਕਰਦੀਆਂ ਨੇ, ਕਈਆਂ ਕੋਲ ਨਹੀਂ ਹੁੰਦੇ ਜੀ, ਹੈ ਨਾ, ਵੀ ਅਸੀਂ ਹੁਣ ਕਿਵੇਂ ਬਣਾਈਏ ਪੇਸਟ ਇਹਦਾ ਜਿਹੜਾ। ਇੱਦਾਂ ਦੇਖੋ, ਮੈਂ ਅੱਜ ਬਣਾ ਰਹੀ ਹਾਂ ਚਕਲੇ 'ਤੇ। ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਦੇਵਾਂ, ਜਿੰਨਾ ਭੈਣਾਂ ਕੋਲ ਮਿਕਸੀ ਜਾਂ ਗ੍ਰੈਂਡਰ ਵਗੈਰਾ ਨਹੀਂ ਹੈਗੇ ਤਾਂ ਇੱਦਾਂ ਬਣਾ ਸਕਦੇ ਹੋ ਤੁਸੀਂ। ਜਿਵੇਂ ਚੌਲ ਆਪਾਂ ਉਬਾਲ ਲਏ ਸੀਗੇ ਪਹਿਲਾਂ ਪਾਣੀ ਪਾ ਕੇ, ਦੋ ਚਮਚੀ ਲਏ ਸੀ, ਅੱਜ ਮੈਂ ਦੋ ਚਮਚੀ ਬਣਾ ਰਹੀ ਹਾਂ। ਮੈਂ ਕਿਹਾ ਚਲੋ ਕੋਈ ਨਾ, ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰ ਦੂੰ। ਉਸ ਤੋਂ ਬਾਅਦ ਚੰਗਲੇ ਚਕਲੇ 'ਤੇ ਨਾ ਇਹਨੂੰ ਚੰਗੀ ਤਰ੍ਹਾਂ ਮੈਂ ਜਿਹੜਾ ਪੇਸਟ ਬਣਾ ਲਿਆ ਸੀ, ਫਿਰ ਚਾਹ ਪੋਨੀ ਦੀ ਮਦਦ ਨਾਲ ਆਪਾਂ ਇਸ ਤਰ੍ਹਾਂ ਜਿਹੜੀ ਵੀ ਕਰੀਮ ਬਣੀ ਹੈ ਇਹਦੀ ਉਹ ਨੀਚੇ ਰਹਿ ਜੂਗੀ। ਚਮਚਾ ਇੱਦਾਂ ਘੁਮਾਈ ਜਾਵਾਂਗੇ, ਜਿਹੜੀ ਕਰੀਮ ਹੋਊਗੀ ਉਹ ਨੀਚੇ ਲੈ ਜੂਗੀ। ਆਹ ਦੇਖੋ, ਨੀਚੇ ਜਿਹੜੀ ਕਰੀਮ ਆ ਉਹ ਨੀਚੇ ਆ ਜਾਂਦੀ ਆ। ਹੋਰ ਇਹਦਾ ਕੁਛ ਨਹੀਂ ਕਰਨਾ, ਬਿਲਕੁਲ ਆਸਾਨ ਹੈਗੀ ਇਹ ਬਣਾਉਣੀ, ਹੈ ਨਾ। ਬਸ ਦਸ ਮਿੰਟਾਂ 'ਚ ਬਣ ਜਾਂਦੀ। ਚੌਲਾਂ ਦਾ ਕੀ ਹੁੰਦਾ, ਦੋ ਚਮਚ ਚਾਰ ਚਮਚ ਚੌਲ ਤਾਂ ਥੋੜ੍ਹੇ ਟਾਈਮ 'ਚ ਹੀ ਉਬਲ ਬਣ ਜਾਂਦੇ ਹਨ। ਆਹ ਦੇਖੋ, ਇੱਦਾਂ ਫਾਈਨ ਕਰੀਮ ਆ ਜਿਹੜੀ ਉਹੀ ਲੈਣੀ ਆਪਾਂ, ਜਿਹੜੀ ਉੱਪਰਲੀ ਵੇਸਟਿੰਗ ਹੋਊਗੀ ਉਹ ਨਹੀਂ ਲੈਣੀ। ਉਹ ਤੁਸੀਂ ਦਾਣੇ 'ਚ ਮੱਝਾਂ ਨੂੰ ਪਾਓ, ਜੋ ਵੀ ਜਾਨਵਰਾਂ ਨੂੰ ਪਾਉਣਾ, ਜਾਂ ਤੁਸੀਂ ਉੱਦਾਂ ਉਹਦਾ ਕੁਛ ਕਰ ਸਕਦੇ ਹੋ ਕਰੋ, ਹੈ ਨਾ। ਅਤੇ ਲਓ ਜੀ, ਇੱਥੇ ਆਪਾਂ ਕਰੀਮ ਸੀ ਜਿਹੜੀ ਸਾਰੀ ਕੱਢ ਲਈ ਸੀ। ਇਹਦੇ ਵਿੱਚ ਹੁਣ ਆਪਾਂ ਕੀ ਕਰਨਾ ਨੈਕਸਟ ਨੈਕਸਟ ਇਹਦੇ ਵਿੱਚ ਆਪਾਂ ਕਰਨਾ ਗਾ, ਇਹਦੇ ਵਿੱਚ ਆਪਾਂ ਨੇ ਦੁੱਧ ਦਾ, ਕੱਚਾ ਦੁੱਧ ਆ ਜਿਹੜਾ, ਕੱਚਾ ਦੁੱਧ ਮਿਲਾਉਣਾ ਗਾ। ਕੱਚਾ ਦੁੱਧ ਆਪਾਂ ਦੇਖ ਲਓ ਵੀ ਕਿੰਨੀ ਕੁ ਮਤਲਬ ਜ਼ਿਆਦਾ ਆਪਾਂ ਨੂੰ ਇਹ ਵੀ ਨਾ ਹੀ ਜ਼ਿਆਦਾ
ਗਾੜ੍ਹੀ ਹੋਵੇ, ਨਾ ਹੀ ਇਹ ਜ਼ਿਆਦਾ ਪਤਲੀ ਹੋਵੇ ਕਰੀਮ ਜਿਹੜੀ, ਇਸ ਤਰ੍ਹਾਂ ਆਪਾਂ ਨੂੰ ਚਾਹੀਦੀ। ਦੋ ਚਮਚ ਪੈਂਦੇ ਨੇ, ਚਾਰ ਚਮਚ ਦੁੱਧ ਦੇ ਪੈਂਦੇ ਨੇ, ਹੈ ਨਾ, ਇੱਦੋਂ ਵੱਧ ਨਹੀਂ ਪੈਂਦੇ, ਪੰਜ ਪੈ ਜਾਣਗੇ, ਇੱਦੋਂ ਵੱਧ ਨਹੀਂ ਐਡ ਹੁੰਦੇ ਹੈਗੇ ਇਹਦੇ ਵਿੱਚ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰੋ। ਦੇਖੋ, ਮੈਂ ਦੇਖ ਦੇਖ ਕੇ ਪਾ ਰਹੀ ਹਾਂ ਦੁੱਧ ਵੀ ਜ਼ਿਆਦਾ ਨਾ ਹੋ ਜੇ, ਉਸ ਦੇ ਹਿਸਾਬ ਨਾਲ ਹੀ ਮੈਂ ਦੇਖ ਦੇਖ ਕੇ ਪਾ ਰਹੀ ਹਾਂ। ਬਸ ਇਨਫ ਆ, ਇੰਨਾ ਦੁੱਧ ਆਪਾਂ ਨੂੰ ਕਾਫੀ ਆ, ਹੈ ਨਾ। ਅਤੇ ਉਸ ਤੋਂ ਬਾਅਦ ਆਪਾਂ ਅਗਲਾ ਕੀ ਕਰਨਾ, ਵਿਟਾਮਿਨ ਈ ਦੇ ਈਵੀਓਨ ਚਾਰ ਸੌ ਦੇ ਜਿਹੜੇ ਕੈਪਸੂਲ ਹੁੰਦੇ ਨੇ ਉਹ ਪਾਉਣੇ ਨੇ, ਜਾਂ ਤੁਸੀਂ ਕੋਈ ਹੋਰ ਆਇਲ ਵਰਜਨ ਲੈ ਸਕਦੇ ਹੋ ਇਹਦੇ ਵਿੱਚ, ਉਹ ਵੀ ਪਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਦਾ, ਜੋ ਤੁਹਾਨੂੰ ਸਕਿੰਨ 'ਤੇ ਸੂਟ ਕਰਦਾ, ਤੁਹਾਡੇ ਫੇਸ 'ਤੇ ਸੂਟ ਕਰਦਾ ਤੇਲ, ਆਇਲ ਜਾਣੀ ਕਿ ਉਹ ਵੀ ਤੁਸੀਂ ਲੈ ਸਕਦੇ ਹੋ, ਕੋਈ ਮਰਜ਼ੀ ਲੈ ਸਕਦੇ ਹੋ, ਨਾਰੀਅਲ ਜਾਂ ਕੋਈ ਓਲੀਵ ਆਇਲ, ਜੋ ਵੀ ਤੁਹਾਨੂੰ ਸੂਟ ਕਰਦਾ ਉਹ ਤੁਸੀਂ ਲੈ ਸਕਦੇ ਹੋ। ਮੈਂ ਇਹਦੇ ਵਿੱਚ ਪਾਏ ਨੇ ਵਿਟਾਮਿਨ ਈ ਦੇ ਤਿੰਨ ਕੈਪਸੂਲ, ਤਿੰਨ ਵਿਟਾਮਿਨ ਈ ਦੇ ਕੈਪਸੂਲ ਪਾਏ ਨੇ, ਬਾਕੀ ਕੱਚਾ ਦੁੱਧ ਪਾਇਆ ਤੁਹਾਡੇ ਸਾਹਮਣੇ, ਹੋਰ ਇਹਦੇ ਵਿੱਚ ਕੁਛ ਨਹੀਂ, ਜਾਂ ਇਹ ਚੌਲਾਂ ਦਾ ਆਪਾਂ ਜਿਹੜਾ ਚੌਲ ਉਬਾਲ ਕੇ ਪੇਸਟ ਬਣਾਇਆ ਉਹ ਆ। ਉਸ ਤੋਂ ਬਾਅਦ ਜਦੋਂ ਆਪਾਂ ਇਹਦੇ ਵਿੱਚ ਨਾ ਵਿਟਾਮਿਨ ਈ ਦੇ ਕੈਪਸੂਲ ਪਾਉਣੇ ਤਾਂ ਇੱਕ ਬਹੁਤ ਵਧੀਆ ਕਰੀਮ ਬਣ ਕੇ ਤਿਆਰ ਹੋ ਜਾਂਦੀ ਹੈਗੀ, ਹੈ ਨਾ। ਜਿਵੇਂ ਟੈਨ ਹੋ ਗਈ, ਸਨ ਟੈਨ ਹੋ ਗਿਆ ਜਿਵੇਂ, ਜਾਂ ਆਪਾਂ ਨੇ ਕਿਤੋਂ ਕਾਲਾ ਕਿਤੋਂ ਗੋਰਾ ਇੱਦਾਂ ਸਕਿੰਨ ਹੋ ਜਾਂਦੀ ਜਾਂ ਪੈਰ ਹੋ ਜਾਂਦੇ, ਪੈਰਾਂ 'ਤੇ ਵੀ ਲਾ ਸਕਦੇ ਹੋ, ਨੈੱਕ 'ਤੇ ਵੀ ਲਾ ਸਕਦੇ ਹੋ, ਫੇਸ 'ਤੇ ਲਾ ਸਕਦੇ ਹੋ, ਬਾਹਾਂ 'ਤੇ ਲਾ ਸਕਦੇ ਹੋ, ਹੈ ਨਾ, ਇੱਦਾਂ ਲਾ ਸਕਦੇ ਹੋ ਉਹਨੂੰ। ਬਹੁਤ ਜ਼ਿਆਦਾ ਜਿਹੜੀ ਇਹ ਕਰੀਮ ਵਧੀਆ ਬਣ ਕੇ ਤਿਆਰ ਹੁੰਦੀ ਹੈ ਕਿ ਬਹੁਤ ਜ਼ਿਆਦਾ ਵਧੀਆ ਇਹਦੇ ਜਿਹੜੇ ਤੁਹਾਨੂੰ ਅਸਰ ਵੀ ਮਿਲਣਗੇ, ਹੈ ਨਾ, ਰਿਜ਼ਲਟ ਮਿਲਣਗੇ ਵਧੀਆ। ਇੱਦਾਂ ਤੁਸੀਂ ਇਹਨੂੰ ਟਰਾਈ ਕਰਿਓ। ਮੈਂ ਕਿਹਾ ਚਲੋ ਮੈਂ ਬਣਾ ਰਹੀ ਸੀ ਆਪਣੇ ਲਈ, ਕਿਉਂਕਿ ਮੈਂ ਹੋਰ ਵੀ ਬਣਾ ਰਹੀ ਹਾਂ, ਹੋਰ ਫੇਸ ਪੈਕ ਵੀ ਲਾ ਰਹੀ ਹਾਂ, ਪਰ ਸਭ ਤੋਂ ਵਧੀਆ ਬੈਸਟ ਜਿਹੜਾ ਮੈਨੂੰ ਇਹੀ ਲੱਗਦੀ ਹੈ ਕਰੀਮ, ਸਭ ਤੋਂ ਬੈਸਟ ਮੈਨੂੰ ਇਹੀ।
ਲਓ ਜੀ, ਉਸ ਤੋਂ ਬਾਅਦ ਕਿਸੇ ਵੀ ਇਹਨੂੰ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਇਹਨੂੰ ਫਰਿੱਜ ਦੇ ਵਿੱਚ ਰੱਖੋ, ਬਾਹਰ ਨਾ ਰੱਖੋ। ਇੱਕ ਹਫ਼ਤੇ ਲਈ ਆਪਾਂ ਇਹਨੂੰ ਸਟੋਰ ਕਰ ਸਕਦੇ ਹਾਂਗੇ। ਤੇ ਮੈਂ ਤੁਹਾਨੂੰ ਲਾ ਕੇ ਵੀ ਦਿਖਾਉਣੀ, ਬਿਲਕੁਲ ਫਾਈਨ ਕਰੀਮ ਜਿਹੜਾ ਪੇਸਟ ਬਣਾਇਆ ਸੀ ਆਪਾਂ, ਕਰੀਮ ਬਣੀ ਆ ਬਿਲਕੁਲ ਆਪਣੀ ਚਮੜੀ ਜਾਂ ਸਕਿਨ ਦੇ ਵਿੱਚ ਮਤਲਬ ਕਿ ਮਿਲ ਜਾਂਦੀ ਹੈ ਵਧੀਆ, ਇਹ ਹੋ ਜਾਂਦੀ ਹੈ ਨਾ, ਕੋਈ ਪਤਾ ਨਹੀਂ ਲੱਗਦਾ ਉੱਪਰ, ਐ ਵੀ ਨਹੀਂ ਹੁੰਦਾ ਵੀ ਆਪਾਂ ਨੂੰ ਜਿਵੇਂ ਘਰ ਬਣਾਈ ਆ ਵੀ ਨਾ ਵਧੀਆ ਲੱਗੇ, ਹੈ ਨਾ। ਬਹੁਤ ਵਧੀਆ ਰਿਜ਼ਲਟ ਨੇ, ਜ਼ਰੂਰ ਟਰਾਈ ਕਰਿਓ। ਅਤੇ ਏਅਰ ਟਾਈਟ ਕੰਟੇਨਰ ਦੇ ਵਿੱਚ ਇਹਨੂੰ ਬੰਦ ਕਰਕੇ ਆਪਣੇ ਫਰਿੱਜ ਦੇ ਵਿੱਚ ਰੱਖੋ, ਇੱਕ ਹਫ਼ਤੇ ਲਈ ਸਟੋਰ ਕਰੋ, ਲਾਓ ਅਤੇ ਆਪਣੇ ਜੋ ਵੀ ਤੁਹਾਡੇ ਰਿਜ਼ਲਟ ਮਿਲਣਗੇ ਉਹ ਮੇਰੇ ਨਾਲ ਸ਼ੇਅਰ ਜ਼ਰੂਰ ਕਰਿਓ, ਹੈ ਨਾ। ਬਹੁਤ ਵਧੀਆ ਕਰੀਮ ਆ। ਚਲੋ ਜੀ, ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਨੂੰ ਵਧੀਆ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।